ਹਾਂਜੀ ਭੈਣੇ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ
ਜਿਹੜੀ ਅੱਜ ਤੇ ਸਟੱਡੀ ਦੀ ਚੋਣ ਹੋਈ ਆ ਤਾਂ ਤੁਹਾਡੀ ਜਿੱਤ ਹੋਈ ਆ ਨਾ?
ਹਾਂਜੀ।
ਕੀ ਕਹਿਣਾ ਚਾਹੋਗੇ?
ਅਸੀਂ ਪਹਿਲਾਂ ਤਾਂ ਵੀਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਾਹਿਗੁਰੂ ਜੀ ਦਾ ਕੋਟ ਕੋਟ ਸ਼ੁਕਰਾਨਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਜਿੱਤ ਹਾਸਲ ਕੀਤੀ ਹੈ, ਤੇ ਸਭ ਤੋਂ ਬਾਅਦ ਸ਼ੁਕਰਾਨਾ ਅਸੀਂ ਨਗਰ ਨਿਵਾਸੀਆਂ ਦਾ ਕਰਦੇ ਹਾਂ ਜਿਨ੍ਹਾਂ ਦੇ ਸਹਿਯੋਗ ਨਾਲ ਸਾਡੀ ਜਿੱਤ ਅੱਜ ਝੋਲੀ 'ਚ ਪਈ ਹੈ, ਤੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਵੀ ਅਸੀਂ ਕਿਸਾਨੀ ਸੰਘਰਸ਼ ਲਈ ਲੋ- ਲੋ- ਲੋਕਾਂ ਲਈ ਲੜਦੇ ਰਹੇ ਤੇ ਹੁਣ ਵੀ ਅਸੀਂ ਲੋਕਾਂ ਦੇ ਹਿੱਤਾਂ ਲਈ ਲੜਦੇ ਰਹਾਂਗੇ।
ਮਾਤਾ ਜੀ, ਕੀ ਕਹਿਣਾ ਚਾਹੋਗੇ ਅੱਜ ਸਟੱਡੀ ਵਿੱਚ ਜਿਹੜੀ ਜਿੱਤ ਪ੍ਰਾਪਤ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡਾ ਬੱਚਾ ਬਹੁਤ ਵਧੀਆ, ਬਹੁਤ ਪਿੰਡ ਵਾਸਤੇ, ਪਿੰਡ ਦਾ ਸੁਧਾਰ ਕਰਦਾ। ਪਹਿਲਾਂ ਵੀ ਬਹੁਤ ਵਧੀਆ ਕੰਮ ਕੀਤੇ ਨੇ, ਹੁਣ ਵੀ ਬਹੁਤ ਸਹਿਯੋਗ ਦਿੱਤਾ ਪਿੰਡ ਨੇ ਤੇ ਪਿੰਡ ਦੇ ਨਾਲ ਖੜਾ ਇਹ। ਪਿੰਡ ਦੇ ਬਹੁਤ ਵਧੀਆ ਕੰਮ ਹੋਣਗੇ ਸਾਰੇ, ਕੋਈ ਪਿੱਛੇ ਨਹੀਂ ਹਟੂਗਾ ਇਹ।
ਖੜ ਜਾ ਪ੍ਰਦੀਪ।